ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਮੰਗਾਂ ਨਹੀਂ ਮੰਨਦੀ ਹਾਏ ਹਾਏ, ਗੱਲ ਨਹੀਂ ਸੁਣਦੀ ਹਾਏ ਹਾਏ। ਆਮ ਆਦਮੀ ਪਾਰਟੀ ਦੀ ਨਿਕੰਮੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ, ਡੀਏ ਦੀਆਂ ਕਿਸ਼ਤਾਂ ਜਾਰੀ ਕਰੋ। ਪੰਜਾਬ ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਵਿੱਤ ਮੁੱਖ ਮੰਤਰੀ ਮੁਰਦਾਬਾਦ। ਨਕੰਮੀ।
ਕੀ ਨਾਮ ਆ ਆਪਣਾ ਤੇ ਕੀ ਮਸਲਾ ਤੁਹਾਡਾ ਅੱਜ ਧਰਨਾ ਲਗਾਇਆ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਦੀ class four government employees union ਦਾ ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ ਜੀ। ਮਸਲਾ ਇਹ ਹੈ ਜੀ, ਸਰਕਾਰ ਨੂੰ ਬਣੀ ਨੂੰ ਤਕਰੀਬਨ ਤਿੰਨ ਸਾਲ ਹੋ ਗਏ ਹੈ, ਅੱਜ ਤੱਕ ਇਸ ਨੇ ਕਿਸੇ ਵੀ ਜਥੇਬੰਦੀ ਨਾਲ ਸਿੰਗਲ ਮੀਟਿੰਗ ਨਹੀਂ ਕੀਤੀ, ਕੋਈ ਮੁਲਾਜ਼ਮਾਂ ਦੀ ਮੰਗ ਨਹੀਂ ਪੂਰੀ ਕੀਤੀ। ਇਸ ਕਰਕੇ ਸਾਡੇ ਸਟੇਟ ਵੱਲੋਂ ਹੁਕਮ ਹੋਇਆ ਸੀ ਵੀ ਚੌਵੀ ਘੰਟਿਆਂ ਦੀ ਭੁੱਖ ਹੜਤਾਲ ਰੱਖ ਕੇ ਝੰਡਾ ਲਹਿਰਾਉਣ ਆਏ ਮੰਤਰੀ ਨੂੰ ਮੰਗ ਪੱਤਰ ਦਿੱਤਾ ਜਾਵੇ, ਯਾਦ ਪੱਤਰ ਦਿੱਤਾ ਜਾਵੇ। ਉਸ ਮਸਲੇ 'ਚ ਅਸੀਂ ਭੁੱਖ ਹੜਤਾਲ ਰੱਖੀ।
ਕਿਹੜੇ ਮਹਿਕਮੇ ਵੱਲੋਂ ਹੈ ਜੀ?
ਇਹ ਜੀ ਸਰ ਸਾਰੇ ਮਹਿਕਮੇ ਆ ਜਾਂਦੇ ਆ ਕਲਾਸ ਫੋਰ ਯੂਨੀਅਨ, ਇਰੀਗੇਸ਼ਨ, ਸਿੱਖਿਆ ਵਿਭਾਗ, water supply, Rajindra college, Maharaja Ranjit Singh college, I T I, D C ਦਫ਼ਤਰ, ਤਹਿਸੀਲ ਦਫ਼ਤਰ, ਟੋਟਲ ਜਿੰਨੇ ਵੀ ਜ਼ਿਲ੍ਹੇ ਦੇ ਮਹਿਕਮੇ ਸਾਰੇ ਇਹਦੇ ਅੰਦਰ ਹੈ।
ਹੋਰ ਕੀ ਮੰਗ ਹੈ ਤੁਹਾਡੀ?
ਸਾਡੀ ਇਹ ਮੰਗ ਹੈ ਜੀ, ਮੇਨ ਕੱਚੇ ਕੰਮ ਪੱਕੇ ਕਰੋ ਜੀ, ਡੀਏ ਦੀਆਂ ਕਿਸ਼ਤਾਂ ਜਾਰੀ ਕਰੋ, ਓਲਡ ਪੇ ਕਮਿਸ਼ਨ ਦੀ ਤਰੁੱਟੀ ਦੂਰ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ ਜੀ।